ਦੋਸਤੋ, ਇਸ ਸਮੇਂ ਦੀ ਜੋ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਆ, ਉਹ ਖਬਰ ਸੁਣ ਕੇ ਤੁਸੀਂ ਦੰਗ ਵੀ ਰਹਿ ਸਕਦੇ ਹੋ ਅਤੇ ਤੁਹਾਨੂੰ ਗੁੱਸਾ ਵੀ ਆ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਆਦਮੀ ਵੱਲੋਂ ਇੱਕ ਆਪਣੀ ਹੀ ਪ੍ਰੇਮਿਕਾ ਦਾ ਕਤਲ ਕੀਤਾ ਜਾਂਦਾ ਹੈ, ਜਿਸ ਦੇ ਦੌਰਾਨ ਇਹ ਦੱਸਿਆ ਜਾਂਦਾ ਹੈ ਕਿ ਇਹਨਾਂ ਦੇ ਸਬੰਧ ਆਪਸ ਵਿੱਚ ਪੰਜ ਸਾਲ ਦੇ ਹੁੰਦੇ ਹਨ ਅਤੇ ਅਖੀਰ ਤੇ ਆ ਕੇ ਇੱਕ ਉਸ ਆਦਮੀ ਵੱਲੋਂ ਹੀ ਆਪਣੀ ਹੀ ਪ੍ਰੇਮਿਕਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਅਸਲ ਵਿੱਚ ਹੁੰਦਾ ਕੀ ਹੈ, ਜਦ ਤੱਕ ਉਹਨਾਂ ਦਾ ਰਿਲੇਸ਼ਨ ਪੰਜ ਸਾਲ ਤੱਕ ਰਹਿੰਦਾ ਹੈ ਤਾਂ ਅਖੀਰ ਤੇ ਜਦੋਂ ਉਹ ਲੜਕੀ ਆਪਣੇ ਘਰ ਗੱਲ ਕਰਦੀ ਹੈ ਵਿਆਹ ਕਰਾਉਣ ਲਈ, ਤਾਂ ਆਦਮੀ ਦੇ ਵੱਲੋਂ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਕੀਤਾ ਕਿਉਂ ਜਾਂਦਾ ਹੈ? ਅਸਲ ਵਿੱਚ ਇਹ ਕਤਲ ਇਸ ਕਰਕੇ ਕੀਤਾ ਜਾਂਦਾ ਹੈ ਕਿਉਂਕਿ ਉਹ ਜਿਹੜੀ ਲੜਕੀ ਹੁੰਦੀ ਹੈ, ਉਹ ਮੁੰਡੇ ਨੂੰ ਵਿਆਹ ਲਈ ਫੋਰਸ ਕਰ ਰਹੀ ਹੁੰਦੀ ਹੈ ਕਿ ਜਲਦ ਤੋਂ ਜਲਦ ਆਪਾਂ ਵਿਆਹ ਕਰਾਈਏ। ਉਹ ਆਪਣੇ ਘਰਦਿਆਂ ਨੂੰ ਮਨਾ ਰਹੀ ਹੁੰਦੀ ਹੈ, ਜਿਸ ਦੇ ਦੌਰਾਨ ਮੁੰਡਾ ਜਿਹੜਾ ਹੁੰਦਾ ਹੈ ਉਸ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਅਤੇ ਇੱਕ ਦਿਨ ਫਿਰ ਪੰਜ ਸਾਲ ਦੇ ਅਖੀਰ ਕਰ ਦਿੰਦਾ ਹੈ, ਜਿਸ ਦੇ ਦੌਰਾਨ ਜਦੋਂ ਕਤਲ ਕਰ ਦਿੰਦਾ ਹੈ ਤਾਂ ਉਹ ਉਸ ਦੀ ਲਾਸ਼ ਨੂੰ ਆਪਣੇ ਘਰ ਵਿੱਚ ਜਿਹੜੀ ਫਰਿੱਜ ਹੁੰਦੀ ਹੈ ਉਸ ਵਿੱਚ ਹੀ ਦੱਬ ਦਿੰਦਾ ਹੈ, ਉਸ ਵਿੱਚ ਹੀ ਰੱਖ ਦਿੰਦਾ ਹੈ। ਦਸ ਮਹੀਨਿਆਂ ਬਾਅਦ ਜਦੋਂ ਘਰ ਵਿੱਚ ਜਦੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਸਾਰੇ ਘਰ ਦੇ ਕਹਿੰਦੇ ਹਨ ਕਿ ਇਹ ਬਦਬੂ ਕਿੱਥੋਂ ਆ ਰਹੀ ਹੈ, ਕਿਉਂ ਆ ਰਹੀ ਹੈ। ਛਾਣਬੀਨ ਦੇ ਦੌਰਾਨ ਜਦੋਂ ਇਹ ਦੇਖਿਆ ਜਾਂਦਾ ਹੈ ਤਾਂ ਉਸ ਵਿੱਚੋਂ ਉਹ ਜਿਹੜੀ ਬਦਬੂ ਹੈ ਉਹ ਫਰਿੱਜ ਵਿੱਚੋਂ ਆ ਰਹੀ ਹੁੰਦੀ ਹੈ, ਜਿਸ ਦੇ ਦੌਰਾਨ ਜਦੋਂ ਫਰਿੱਜ ਖੋਲ੍ਹੀ ਜਾਂਦੀ ਹੈ ਤਾਂ ਉਸ ਵਿੱਚੋਂ ਉਸ ਲੜਕੀ ਦੀ ਲਾਸ਼ ਨਿਕਲਦੀ ਹੈ, ਜਿਸ ਦੇ ਦੌਰਾਨ ਇਹ ਪੁੱਛ ਪੜਤਾਲ ਕੀਤੀ ਜਾਂਦੀ ਹੈ ਕਿ ਇਹ ਲੜਕੀ ਕਿੱਥੋਂ ਹੈ, ਕਿਉਂ ਹੈ ਅਤੇ ਇਸ ਦੀ ਲਾਸ਼ ਇਸ ਵਿੱਚ ਕੀ ਕਰ ਰਹੀ ਹੈ। ਜਾਣਕਾਰੀ ਦੇ ਅਨੁਸਾਰ ਇਹ ਦੱਸਿਆ ਜਾਂਦਾ ਹੈ, ਜਦੋਂ ਉਹ ਆਦਮੀ ਦੱਸਦਾ ਹੈ ਕਿ ਇਹ ਲੜਕੀ ਮੇਰੀ ਮੇਰੀ ਜੋ ਪ੍ਰੇਮਿਕਾ ਸੀ, ਇਸ ਦੇ ਇਸ ਦਾ ਇਸ ਦਾ ਮੇਰੇ ਦੁਆਰਾ ਕਤਲ ਹੋ ਗਿਆ। ਜਦੋਂ ਉਹ ਸਾਰੀ ਗੱਲ ਆਪਣੇ ਘਰਦਿਆਂ ਨੂੰ ਦੱਸਦਾ ਹੈ ਤਾਂ ਅਟ ਏ ਟਾਈਮ ਉੱਥੇ ਪੁਲਿਸ ਵੀ ਹਾਜ਼ਰ ਹੋ ਜਾਂਦੀ ਹੈ, ਜਿਸ ਦੇ ਦੌਰਾਨ ਪੁਲਿਸ ਵੱਲੋਂ ਉਸ ਆਦਮੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦੇਖੋ ਤੁਸੀਂ, ਇਹ ਕਿਹੋ ਜਿਹਾ ਜ਼ਮਾਨਾ ਆ ਗਿਆ ਹੈ ਕਿ ਪੰਜ ਸਾਲ ਦੇ ਆਪਸੀ ਸਬੰਧਾਂ ਤੋਂ ਬਾਅਦ ਵੀ ਅਜਿਹਾ ਯਕੀਨ ਮੁੰਡੇ ਨੂੰ ਕੁੜੀ ਤੇ ਨਹੀਂ ਸੀ, ਜਿਸ ਦੇ ਦੌਰਾਨ ਮੁੰਡੇ ਦੇ ਮਨ ਵਿੱਚ ਪਤਾ ਨਹੀਂ ਅਜਿਹਾ ਕੀ ਵਗ ਪੈਂਦਾ ਹੈ, ਜਿਸ ਦੇ ਦੌਰਾਨ ਉਹ ਉਸ ਲੜਕੀ ਦਾ ਕਤਲ ਕਰ ਦਿੰਦਾ ਹੈ। ਹਾਲਾਂਕਿ ਉਹ ਕਤਲ ਕਿਉਂ ਕਰਦਾ ਹੈ? ਉਹ ਪਹਿਲਾਂ ਵਿਆਹਿਆ ਹੁੰਦਾ ਹੈ, ਇਸ ਕਰਕੇ ਉਸ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ। ਜੇ ਉਹ ਵਿਆਹ ਨਹੀਂ ਵੀ ਕਰਾਉਣਾ ਚਾਹੁੰਦਾ ਸੀ ਤਾਂ ਉਸ ਨੂੰ ਮਾਰਨ ਦੀ ਕੀ ਲੋੜ ਸੀ? ਉਸ ਨਾਲ ਉਹਨੇ ਸਬੰਧ ਵੀ ਬਣਾਏ ਤਾਂ ਉਸ ਨੂੰ ਖਤਮ ਕਰ ਦਿੰਦਾ ਤੇ ਉਸ ਦੇ ਸਬੰਧ ਖਤਮ ਕਰ ਦਿੰਦਾ, ਉਸ ਨੂੰ ਮਾਰਨ ਦੀ ਕੀ ਲੋੜ ਸੀ? ਉਸ ਦਾ ਕਤਲ ਕਰਨ ਦੀ ਉਹਨੂੰ ਕੀ ਲੋੜ ਸੀ? ਇਹੀ ਸਵਾਲ ਉੱਠ ਰਹੇ ਨੇ ਅੱਜ ਉਸ ਦੇ ਪਰਿਵਾਰ ਤੇ ਅਤੇ ਉਸ ਮੁੰਡੇ ਤੇ। ਪੂਰੀ ਜਾਣਕਾਰੀ ਤੁਹਾਨੂੰ ਫੇਰ ਦੱਸ ਦਈਏ, ਦੁਬਾਰਾ ਤੁਹਾਨੂੰ ਫੇਰ ਇਸ ਗੱਲ ਦੀ ਜਾਣਕਾਰੀ ਦੇ ਦਿੰਨੇ ਆ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਉਹ ਲੜਕੀ ਦੀ ਤਸਵੀਰ ਕਿਸ ਤਰ੍ਹਾਂ ਹੈ। ਤੁਸੀਂ ਦੇਖ ਸਕਦੇ ਹੋ ਉਹ ਲੜਕੀ ਜੋ ਮ੍ਰਿਤਕ ਹੈ।
ਉਹਦੀ ਤਸਵੀਰ ਨਾਲ ਸਾਂਝੀ ਕੀਤੀ ਹੈ। ਇਹ ਜੋ ਖਬਰ ਸਾਹਮਣੇ ਆ ਰਹੀ ਹੈ, ਉਹ ਮੱਧ ਪ੍ਰਦੇਸ਼ ਦੇ ਦਾਵੇਸ਼ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਆਦਮੀ ਵੱਲੋਂ ਆਪਣੀ ਹੀ ਪ੍ਰੇਮਿਕਾ ਦਾ ਕਤਲ ਕੀਤਾ ਜਾਂਦਾ ਹੈ ਅਤੇ ਇਹ ਕਤਲ ਕਿਉਂ ਕੀਤਾ ਜਾਂਦਾ ਹੈ ਅਤੇ ਕਿਵੇਂ ਕੀਤਾ ਜਾਂਦਾ ਹੈ, ਪੂਰੀ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜੋ ਕਤਲ ਹੈ ਉਹ ਇੱਕ ਆਦਮੀ ਦੁਆਰਾ ਕੀਤਾ ਜਾਂਦਾ ਹੈ। ਜਦੋਂ ਹੀ ਇਹ ਇਹਨਾਂ ਦੇ ਆਪਸੀ ਸੰਬੰਧ ਪੰਜ ਸਾਲ ਤੱਕ ਪੂਰੇ ਹੋ ਜਾਂਦੇ ਹਨ, ਤਦ ਉਹ ਲੜਕੀ ਹੈ ਜੋ ਉਹ ਆਪਣੇ ਘਰਦਿਆਂ ਨੂੰ ਕਹਿੰਦੀ ਹੈ ਕਿ ਮੈਂ ਵਿਆਹ ਕਰਾਉਣਾ ਹੈ। ਤਦ ਮੁੰਡੇ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਕਿ ਉਹ ਤਾਂ ਪਹਿਲਾਂ ਹੀ ਵਿਆਹਿਆ ਹੈ, ਉਹ ਦੂਸਰਾ ਵਿਆਹ ਤਾਂ ਕਰਵਾ ਨਹੀਂ ਸਕਦਾ। ਜਿਸ ਦੇ ਦੌਰਾਨ ਮੁੰਡੇ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਤਾਂ ਉਹ ਉਸ ਲੜਕੀ ਦਾ ਕਤਲ ਕਰ ਦਿੰਦਾ ਕਰ ਦਿੰਦਾ ਹੈ। ਜਦੋਂ ਉਹ ਕਤਲ ਕਰ ਦਿੰਦਾ ਹੈ ਤਾਂ ਉਸ ਦੀ ਲਾਸ਼ ਨੂੰ ਵੀ ਆਪਣੇ ਘਰ ਦੀ ਫਰਿੱਜ ਵਿੱਚ ਹੀ ਦੱਬ ਦਿੰਦਾ ਹੈ। ਜਿਸ ਦੇ ਦੌਰਾਨ ਜਦੋਂ ਦਸਾਂ ਮਹੀਨਿਆਂ ਬਾਅਦ ਘਰ ਵਿੱਚ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਉਸ ਦੇ ਘਰ ਵਿੱਚ ਛਾਣਬੀਣ ਕੀਤੀ ਜਾਂਦੀ ਹੈ ਕਿ ਇਹ ਬਦਬੂ ਕਿੱਥੋਂ ਆ ਰਹੀ ਹੈ ਤੇ ਕਿਉਂ ਆ ਰਹੀ ਹੈ। ਜਿਸ ਦੇ ਦੌਰਾਨ ਛਾਣਬੀਣ ਦੇ ਦੌਰਾਨ ਇਹ ਪਤਾ ਲਗਾਇਆ ਜਾਂਦਾ ਹੈ ਕਿ ਉਹ ਬਦਬੂ ਫਰਿੱਜ ਵਿੱਚੋਂ ਆ ਰਹੀ ਹੁੰਦੀ ਹੈ, ਜਿਸ ਵਿੱਚ ਇੱਕ ਮ੍ਰਿਤਕ ਲਾਸ਼ ਪਈ ਹੁੰਦੀ ਹੈ ਅਤੇ ਲਾਸ਼ ਵੀ ਬਹੁਤ ਜ਼ਿਆਦਾ ਗਲ ਸੜ ਗਈ ਹੁੰਦੀ ਹੈ। ਜਦੋਂ ਇਹ ਪਤਾ ਲੱਗਦਾ ਹੈ ਤਾਂ ਉੱਥੇ ਪੁਲਿਸ ਵੀ ਹਾਜ਼ਰ ਹੋ ਜਾਂਦੀ ਹੈ। ਜਦੋਂ ਪੁਲਿਸ ਹਾਜ਼ਰ ਹੋ ਜਾਂਦੀ ਹੈ ਤਾਂ ਪੁਲਿਸ ਦੇ ਦੌਰਾਨ ਇਹ ਛਾਣਬੀਣ ਕੀਤੀ ਜਾਂਦੀ ਹੈ ਕਿ ਇਹ ਜੋ ਕਤਲ ਹੈ ਉਹ ਕਿਸ ਦੁਆਰਾ ਤੇ ਕਿਉਂ ਕੀਤਾ ਜਾਂਦਾ ਹੈ। ਜਾਣਕਾਰੀ ਦੇ ਅਨੁਸਾਰ ਇਹ ਦੱਸਿਆ ਜਾਂਦਾ ਹੈ ਕਿ ਜਦੋਂ ਇਹ ਕਤਲ ਹੁੰਦਾ ਹੈ ਤਾਂ ਉਸ ਮੁੰਡੇ ਤੋਂ ਦੁਬਾਰਾ ਪੁੱਛਿਆ ਜਾਂਦਾ ਹੈ ਕਿ ਇਹ ਕਤਲ ਕਿਵੇਂ ਹੋਇਆ, ਕਿਉਂ ਕੀਤਾ ਗਿਆ, ਤਾਂ ਜਾਣਕਾਰੀ ਦੇ ਅਨੁਸਾਰ ਉਹ ਸਾਰੀ ਗੱਲ ਦੱਸਦਾ ਹੈ ਕਿ ਮੇਰੀ ਪ੍ਰੇਮਿਕਾ ਹੁੰਦੀ ਹੈ, ਪੰਜ ਸਾਲ ਤੋਂ ਸਾਡੇ ਸਬੰਧ ਚੱਲ ਰਹੇ ਹੁੰਦੇ ਹਨ ਆਪਸੀ, ਪਰ ਜਦੋਂ ਹੀ ਉਹ ਵਿਆਹ ਦੀ ਗੱਲ ਕਰਦੀ ਹੈ ਤਾਂ ਮੈਂ ਮੇਰੇ ਦਿਮਾਗ 'ਚ ਕੋਈ ਅਜਿਹੀ ਚੀਜ਼ ਵਾਪਰਦੀ ਹੈ ਜਿਸ ਦੇ ਦੌਰਾਨ ਮੈਨੂੰ ਇਸ ਦਾ ਕਤਲ ਕਰਨਾ ਪੈਂਦਾ ਹੈ ਅਤੇ ਮੇਰੇ ਤੋਂ ਮੇਰੇ ਦੁਆਰਾ ਇਸ ਦਾ ਕਤਲ ਕੀਤਾ ਜਾਂਦਾ ਹੈ ਅਤੇ ਫਰਿੱਜ ਵਿੱਚ ਹੀ ਇਸ ਦੀ ਲਾਸ਼ ਰੱਖੀ ਜਾਂਦੀ ਹੈ। ਹੁਣ ਤੁਸੀਂ ਖੁਦ ਹੀ ਦੇਖ ਲਓ ਕਿ ਕਿਹੋ ਜਿਹਾ ਜ਼ਮਾਨਾ ਆ ਗਿਆ ਹੈ। ਪਹਿਲਾਂ ਤਾਂ ਉਹਨਾਂ ਦੇ ਪੰਜ ਸਾਲ ਤੱਕ ਆਪਸੀ ਸੰਬੰਧ ਹੁੰਦੇ ਹਨ। ਆਪਸੀ ਸੰਬੰਧ ਹੋਣ ਦੇ ਬਾਵਜੂਦ ਵੀ ਉਸ ਲੜਕੇ ਨੂੰ ਇੱਕ ਵਾਰ ਵੀ ਉਸ ਲੜਕੀ ਤੇ ਤਰਸ ਨਹੀਂ ਆਉਂਦਾ ਹੈ, ਜਿਸ ਦੇ ਦੌਰਾਨ ਉਹ ਉਸ ਦਾ ਕਤਲ ਕਰ ਦਿੰਦਾ ਹੈ ਅਤੇ ਕਤਲ ਕਰਕੇ ਹੀ ਆਪਣੇ ਹੀ ਘਰ ਵਿੱਚ ਉਸ ਦੀ ਲਾਸ਼ ਰੱਖ ਦਿੰਦਾ ਹੈ। ਜਦ ਜਾਣਕਾਰੀ ਦੇ ਅਨੁਸਾਰ ਇਹ ਦੱਸਿਆ ਜਾਂਦਾ ਹੈ ਕਿ ਜਦੋਂ ਬਦਬੂ ਆਉਂਦੀ ਹੈ ਤਾਂ ਫਰਿੱਜ ਵਿੱਚੋਂ ਪਤਾ ਲੱਗਦਾ ਹੈ ਕਿ ਫਰਿੱਜ ਵਿੱਚ ਕੋਈ ਲਾਸ਼ ਹੈ, ਤਾਂ ਜਾਣਕਾਰੀ ਦੇ ਅਨੁਸਾਰ ਇਹ ਦੱਸਿਆ ਜਾਂਦਾ ਹੈ ਕਿ ਇਹ ਲਾਸ਼ ਕਿੱਥੋਂ ਹੈ, ਕਿਸ ਦੀ ਹੈ ਅਤੇ ਕਿਉਂ ਹੈ। ਜਦੋਂ ਇਹ ਦੱਸਦੇ ਹਨ ਤਾਂ ਉਹ ਕਹਿੰਦੇ ਹਨ ਕਿ ਇਹ ਲਾਸ਼ ਕਿਵੇਂ ਆਈ, ਤਾਂ ਜਾਣਕਾਰੀ ਦੇ ਅਨੁਸਾਰ ਪੁਲਿਸ ਵੱਲੋਂ ਇਹ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਮੁੰਡੇ ਵੱਲੋਂ ਇਹ ਸਾਰੀ ਗੱਲ ਦੱਸੀ ਜਾਂਦੀ ਹੈ ਕਿ ਇਹ ਜੋ ਲੜਕੀ ਦੀ ਲਾਸ਼ ਹੈ ਉਹ ਮੇਰੀ ਪ੍ਰੇਮਿਕਾ ਹੁੰਦੀ ਹੈ, ਜਿਸ ਦੇ ਦੌਰਾਨ ਇਹ ਆਪਣੇ ਘਰੇ ਗੱਲ ਕਰਦੀ ਹੈ ਵਿਆਹ ਦੀ, ਤਾਂ ਮੈਂ ਪਹਿਲਾਂ ਹੀ ਵਿਆਹਿਆ ਹੁੰਦਾ ਹਾਂ, ਜਿਸ ਕਰਕੇ ਮੇਰੇ ਲਈ ਇਹ ਵਿਆਹ ਕਰਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ ਅਤੇ ਮੈਂ ਇਸ ਦਾ ਕਤਲ ਕਰ ਦਿੰਦਾ ਹਾਂ। ਉਹ ਇਹ ਚੀਜ਼ਾਂ ਖੁਦ ਆਪ ਮੰਨਦਾ ਹੈ, ਜਿਸ ਦੇ ਦੌਰਾਨ ਉਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹੁਣ ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਸਾਡੇ ਸਮਾਜ ਵਿੱਚ ਕਿਹੋ ਜਿਹੀਆਂ ਨੀਤੀਆਂ ਪ੍ਰਚਲਿਤ ਹੋ ਰਹੀਆਂ ਨੇ। ਸਾਨੂੰ ਖੁਦ ਨੂੰ ਸੋਚਣਾ ਚਾਹੀਦਾ ਹੈ ਕਿ ਤੁਸੀਂ ਦੇਖੋ ਕਿ ਉਸ ਕੁੜੀ ਦਾ ਰਿਲੇਸ਼ਨ ਆਪਸ ਵਿੱਚ ਉਹਨਾਂ ਦੇ ਸੰਬੰਧ ਪੰਜ ਸਾਲ ਦੇ ਹੁੰਦੇ ਹਨ, ਪਰ ਫਿਰ ਵੀ ਜਦੋਂ ਉਹਨਾਂ ਦੇ ਆਪਸ ਵਿੱਚ ਸੰਬੰਧ ਪੰਜ ਸਾਲ ਦੇ ਹੁੰਦੇ ਹਨ ਤਾਂ ਅਖੀਰ ਤੇ ਜਦੋਂ ਉਹ ਕੁੜੀ ਵਿਆਹ ਲਈ ਆਪਣੇ ਘਰਦਿਆਂ ਨਾਲ ਗੱਲ ਕਰਦੀ ਹੈ ਤਾਂ ਉਸ ਨੂੰ ਕੀ ਲੋੜ ਪੈ ਜਾਂਦੀ ਹੈ ਉਹ ਕੁੜੀ ਨੂੰ ਮਾਰਨ ਦੀ? ਇਹ ਸਵਾਲ ਮੁੰਡੇ ਤੇ ਅੱਜ ਉੱਠ ਰਹੇ ਹਨ ਕਿ ਉਹ ਉਹ ਕੁੜੀ ਨੂੰ ਕਿਉਂ ਮਾਰ ਦਿੰਦਾ ਹੈ। ਜੇਕਰ ਉਸਨੇ ਵਿਆਹ ਨਹੀਂ ਵੀ ਕਰਾਉਣਾ ਹੁੰਦਾ ਤਾਂ ਉਸਨੂੰ ਸਿੱਧਾ ਵੀ ਕਹਿ ਸਕਦਾ ਸੀ ਨਾ ਵੀ ਮੇਰੇ ਤੋਂ ਵਿਆਹ ਨਹੀਂ ਕਰਾਇਆ ਜਾਣਾ, ਆਪਾਂ ਇਹ ਵਿਆਹ ਨਹੀਂ ਕਰਾ ਸਕਦੇ, ਪਰ ਉਸਦਾ ਕਤਲ ਕਰਨ ਦੀ ਕੀ ਲੋੜ ਸੀ? ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ।